ਪਵਿੱਤਰ ਧਰਤੀ ਤੇ ਬੈਠੇ ਗੁਰਦੁਆਰਾ ਸਾਹਿਬ ਵਿੱਚ ਬੈਠੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਤੁਸੀਂ ਆਪਣੇ ਹਲਕੇ ਦੇ ਆਗੂਆਂ ਤੋਂ, ਸਿਆਲਕਾ ਜੀ ਤੋਂ, ਹਲਕਾ ਇੰਚਾਰਜ ਤਲਵੀਰ ਗਿੱਲ ਜੀ ਕੋਲੋਂ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਸਪੀ ਸਾਹਿਬ ਮਨਿੰਦਰ ਸਿੰਘ ਹੋਰਾਂ ਕੋਲੋਂ ਨਸ਼ਿਆਂ ਦੇ ਬਾਰੇ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਹੈ, ਇਹਦੇ ਬਾਰੇ ਤੁਸੀਂ ਬਹੁਤ ਗੱਲਾਂ ਜਿਹੜੀਆਂ ਸੁਣੀਆਂ। ਮੈਂ ਤੁਹਾਨੂੰ ਕਹਿਣ ਆਇਆ, ਜਦੋਂ ਮੈਨੂੰ ਗਿੱਲ ਸਾਹਿਬ ਨੇ ਦੱਸਿਆ ਕਿ ਇਲਾਕੇ ਦੇ ਪੰਜ ਸਰਪੰਚ ਜਿਹੜੇ ਸਾਰੇ ਸੱਦੇ ਆ, ਤੁਸੀਂ ਜ਼ਰੂਰ ਆਇਓ। ਮੈਂ ਤੁਹਾਨੂੰ ਕਹਿਣਾ ਕਿ ਅੱਜ ਤੁਹਾਡੀ ਨਸ਼ਿਆਂ ਦੇ ਬਾਰੇ ਇੱਕ ਵੱਡੀ ਮੀਟਿੰਗ ਹੈ, ਆਖਰੀ ਮੀਟਿੰਗ ਹੈ। ਤੁਹਾਡੇ ਜੁੰਮੇ ਸਭ, ਤੁਹਾਡੇ ਜੁੰਮੇ, ਮਜੀਠੇ ਵਾਲਿਆਂ ਦੇ ਜੁੰਮੇ ਦੋ ਚੀਜ਼ਾਂ ਤੁਹਾਡੇ ਜੁੰਮੇ ਨੇ, ਦੋ ਚੀਜ਼ਾਂ। ਸਾਡੇ ਦਾ ਕਿੱਦਾਂ ਕਰ ਏਦਾਂ ਕਰੋ ਅੱਗੇ ਆਏ ਲੋ। ਦੋ ਚੀਜ਼ਾਂ ਤੁਹਾਡੇ ਜੁੰਮੇ ਆ ਜਿਹੜੀਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਆਮ ਆਦਮੀ ਪਾਰਟੀ ਚਾਹੁੰਦੀ ਹੈ ਮਜੀਠੇ ਦੀ ਧਰਤੀ ਤੋਂ ਨਸ਼ਾ ਵੀ ਖਤਮ ਕਰਨਾ। ਪਹਿਲੀ ਗੱਲ ਕਿ ਨਸ਼ਾ ਖਤਮ ਕਰਨਾ ਔਰ ਦੂਜੀ ਗੱਲ, ਜਿਨ੍ਹਾਂ ਨੇ ਨਸ਼ੇ ਲਿਆਂਦੇ ਉਹਨਾਂ ਦੀਆਂ ਵੀ ਇੱਥੋਂ ਜੜ੍ਹਾਂ ਖਤਮ ਕਰ ਦਿਆਂ। ਇਹ ਦੋ ਜ਼ਿੰਮੇਵਾਰੀਆਂ ਤੁਹਾਡੇ ਤੁਹਾਡੇ ਇਸ ਵੇਲੇ ਪਾਰਟੀ ਨੇ ਦੋ ਵੱਡੇ ਜ਼ਿੰਮੇਵਾਰੀਆਂ ਤੁਹਾਨੂੰ ਦਿੱਤੀਆਂ ਕਿ ਨਸ਼ਾ ਵੀ ਇਸੇ ਧਰਤੀ ਤੋਂ, ਇਹ ਬੜੀ ਪਵਿੱਤਰ ਧਰਤੀ ਸੀਗੀ। ਦਿਆਲ ਸਿੰਘ ਮਜੀਠੀਏ ਦੇ ਬੰਦੇ ਧਰਤੀ ਦੇ ਹੋਏ, ਬੜੇ ਬੜੇ ਵੱਡੇ ਕੰਮ ਕਰਨ ਵਾਲੇ ਬੰਦੇ ਹੋਏ। ਆ ਲਾਗੇ ਹੀ ਬਾਬਾ ਬੁੱਢਾ ਸਾਹਿਬ ਦੀ ਵੀ ਧਰਤੀ ਹੈ, ਨਾਮਦੇਵ ਜੀ ਦੇ ਗੁਰੂ ਘਰ ਦੇ ਵਿੱਚ ਬੈਠੇ ਆ, ਸਭ ਬਦਨਾਮ ਕਰ ਦਿੱਤਾ ਗਿਆ। ਪੂਰੇ ਵਰਲਡ ਦੇ ਵਿੱਚ ਮਜੀਠਾ ਬਦਨਾਮ ਕਰ ਦਿੱਤਾ ਗਿਆ।
ਯੋਗਾ ਕਿਵੇਂ ਦੇਖਦੇ ਹੋ ਜੀ ਇਸ ਨੂੰ?
ਦੇਖੋ, ਥੋੜਾ ਸਮਾਂ ਪਹਿਲਾਂ, ਕੋਈ ਡੇਢ ਦੋ ਮਹੀਨੇ ਪਹਿਲਾਂ, ਤੁਹਾਨੂੰ ਪਤਾ ਕਿ ਇੱਥੇ ਇੱਕ ਬਹੁਤ ਵੱਡਾ ਘਟਨਾ ਵਾਪਰੀ ਸੀਗੀ, ਜਿੱਥੇ ਜ਼ਹਿਰੀਲੀ ਸ਼ਰਾਬ ਨਾਲ ਬਹੁਤ ਵੱਡੇ ਪੱਧਰ ਤੇ ਮੌਤਾਂ ਹੋਈਆਂ ਸੀ। ਔਰ ਉਸ ਦਿਨ ਤੋਂ ਲਾਗੇ ਲਾਗੇ ਦੇ ਪਿੰਡਾਂ ਨੇ ਵੀ, ਇਕੱਲੇ ਮਰੜੀ ਕਲਾਂ ਦੇ ਨਹੀਂ, ਲਾਗੇ ਲਾਗੇ ਦੇ ਪਿੰਡਾਂ ਨੇ ਵੀ ਇਸ ਗੱਲ ਦਾ ਤਹੱਈਆ ਕੀਤਾ, ਕਿਉਂਕਿ ਇੱਕ ਬਦਨਾਮੀ ਹੁੰਦੀ ਹੈ ਪਿੰਡਾਂ ਦੀ, ਵਰਲਡ ਲੈਵਲ ਤੇ ਇਸ ਪਿੰਡ ਦੀ ਬਦਨਾਮੀ ਹੋਈ। ਉਦੋਂ ਦਾ ਇਸ ਪਿੰਡ ਨੇ ਜਿਹੜਾ ਤਹੱਈਆ ਕੀਤਾ ਕਿ ਇਸ ਪਿੰਡ ਨੂੰ ਅਸੀਂ ਜਲਦ ਜਿਹੜਾ ਉਹ ਨਸ਼ਾ ਮੁ- ਮੁਕਤ ਕਰਕੇ ਪਿੰਡ ਬਣਾਵਾਂਗੇ। ਔਰ ਅੱਜ ਇਹ ਪਿੰਡ ਜਿਹੜਾ ਉਹ ਨਸ਼ਾ ਮੁਕਤ ਹੋ ਗਿਆ। ਔਰ ਉੱਥੇ ਅੱਜ ਸਾਡੇ ਜਿਹੜੇ ਹਲਕੇ ਦੇ ਮੇਨ ਮੇਨ ਇਸ ਸਰਕਲ ਦੇ ਬੰਦੇ ਸੀ, ਅਸੀਂ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਕਿ ਅੱਜ ਜਿਹੜੀ ਪਵਿੱਤਰ ਧਰਤੀ ਆ ਬਾਬਾ ਨਾਮਦੇਵ ਜੀ ਦੀ, ਅੱਜ ਇੱਥੇ ਉਹਨਾਂ ਸਾਰਿਆਂ ਨੂੰ ਇਸ ਗੱਲ ਦਾ ਪ੍ਰਣ ਕਰਾਇਆ ਵਾ ਕਿ ਅਸੀਂ ਕਿਸੇ ਵੀ ਮਾੜੇ ਅਨਸਰ ਦੀ ਜਿਹੜੀ ਉਹ ਜ਼ਮਾਨਤ ਨਹੀਂ ਦੇਵਾਂਗੇ। ਪੁਲਿਸ ਨੂੰ ਖੁੱਲੀ ਛੁੱਟੀ ਆ ਕਿ ਜਿਹੜਾ ਨਸ਼ਾ ਵੇਚਦਾ ਵਾ ਉਹਨੂੰ ਚੁੱਕੋ ਤੇ ਬਣਦੀ ਕਾਰਵਾਈ ਕਰੋ, ਉਹਦੀ ਕੋਈ ਮਦਦ ਨਹੀਂ।
ਅਸੀਂ ਕਹਿ ਸਕਦੇ ਕਿ ਅਧਿਕਾਰਕ ਤੌਰ ਤੇ ਅੱਜ ਇਸ ਪਿੰਡ ਨੂੰ ਨਸ਼ਾ ਮੁਕਤ ਪਿੰਡ ਐਲਾਨ ਦਿੱਤਾ ਗਿਆ?
ਹਾਂਜੀ ਹਾਂਜੀ ਹਾਂਜੀ
ਕਿਉਂਕਿ ਐਸਐਸਪੀ ਸਾਹਿਬ ਵੀ ਇੱਥੇ ਆਏ ਸੀਗੇ, ਬਿਲਕੁਲ ਅਸੀਂ ਕਹਿ ਸਕਦੇ ਹਾਂ।
ਜੀ ਜੀ ਬਿਲਕੁਲ ਜੀ, ਬਿਲਕੁਲ। ਫਿਰ ਇਸੇ ਕਰਕੇ ਅੱਜ ਐਸਐਸਪੀ ਸਾਹਿਬ ਆਏ, ਕਿਉਂਕਿ ਸਰਪੰਚ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਮੈਂ ਇੱਥੇ ਇੱਕ ਵੱਡਾ ਇਕੱਠ ਕਰ ਰਿਹਾ ਇਸ ਕਰਕੇ।
ਗਿੱਲ ਸਾਹਿਬ, ਮਜੀਠਾ ਹਲਕਾ ਹਮੇਸ਼ਾ ਹੀ ਨਸ਼ੇ ਨੂੰ ਨਸ਼ੇ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਿਹਾ। ਹੁਣ ਤ- ਤੁਹਾਡੀ ਸਰਕਾਰ ਦੇ ਵੇਲੇ ਤੇ ਹੁਣ ਤੁਹਾਡੇ ਹਲਕਾ ਇੰਚਾਰਜ ਲੱਗੇ, ਕੀ ਲੱਗਦਾ ਕੋਈ ਫਰਕ ਪਵੇਗਾ?
ਦੇਖੋ, ਸੁਰਖੀਆਂ ਦੇ ਵਿੱਚ ਤੇ ਨਸ਼ੇ ਨੂੰ ਕਰਕੇ ਰਿਹਾ ਹੀ ਆ, ਸਾਰੇ ਵਰਲਡ ਦੇ ਵਿੱਚ ਹੀ ਰਿਹਾ ਵਾ। ਅਸੀਂ ਬਾਬਾ ਨਾਮਦੇਵ ਜੀ ਦਾ ਓਟ ਆਸਰਾ ਲਿਆ, ਗੁਰੂ ਘਰ ਖਲੋਤੇ ਆ, ਆਪ ਦੀ ਤਨਦੇਹੀ ਦੇ ਨਾਲ ਰਾਤ ਦਿਨ ਮਿਹਨਤ ਕਰਾਂਗੇ ਕਿ ਇਸ ਹਲਕੇ ਨੂੰ ਪੰਜਾਬ ਦੇ ਬਾਕੀ ਹਲਕਿਆਂ ਨਾਲੋਂ ਪਹਿਲਾਂ ਨਸ਼ਾ ਮੁਕਤ ਕਰ।
ਕਿੰਨਾ ਕਿੱਡਾ ਕੁ ਵੱਡਾ ਟੀਚਾ ਮੰਨਦੇ ਹੋ ਇਸ ਚੀਜ਼ ਨੂੰ?
ਬਹੁਤ ਵੱਡਾ ਟੀਚਾ ਵੀ।
ਕਿਉਂਕਿ ਦੋ ਸਾਲ ਹਲੇ ਪਏ ਨੇ, ਤੁਸੀਂ ਕਾਫੀ ਲੰਮਾ ਸਮਾਂ ਤੁਹਾਡੇ ਕੋਲ ਹੈਗਾ, ਲੱਗਦਾ ਕਿ ਹੋਰ ਪਿੰਡ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਮੁਕਤ ਕਰਵਾਏ ਜਾਣ?
ਬਿਲਕੁਲ ਬਿਲਕੁਲ ਜੀ, ਸਾਡੇ ਹੁਣ ਹੀ ਬੜੇ ਹੋ ਗਏ। ਇੱਕ ਸਾਡਾ ਸਰਹਾਲਾ ਪਿੰਡ ਆ ਜੀ, ਕੱਤੂ ਨਗਰ ਸਰਕਲ ਦੇ ਵਿੱਚ ਪਿੰਡ ਆ, ਉਹ ਵੀ ਨਸ਼ਾ ਮੁਕਤ ਪਿੰਡ ਆ, ਇਹ ਵੀ ਨਸ਼ਾ ਮੁਕਤ ਪਿੰਡ, ਹੋਰ ਦੋ ਚਾਰ ਪਿੰਡ ਜਿਹੜੇ ਆ ਨਸ਼ਾ ਮੁਕਤ ਹੋਏ ਆ।
ਠੀਕ ਹੈ ਜੀ,
ਔਰ ਅਸੀਂ ਥੋੜੇ ਅਸੀਂ ਬਹੁਤ ਰਾਤ ਦਿਨ ਮਿਹਨਤ ਕਰ ਰਹੇ ਆ ਔਰ ਤਗੜੇ ਹੋ ਕੇ ਕਰਾਂਗੇ। ਕੋਈ ਵੀ ਕੰਮ ਆ, ਜਦੋਂ ਬੰਦਾ ਟੀਚਾ ਧਾਰ ਲਵੇ ਫਿਰ ਜ਼ਰੂਰ ਉਹਨੂੰ।
thank
ਅ, ਅੱਛਾ, ਗਿੱਲ ਸਾਹਿਬ ਜਿਹੜੇ ਸਾਬਕਾ ਸਰਪੰਚ ਨੇ, ਤੁਹਾਡੇ ਕੋਲ ਜਾਣੂ ਹੈਗੇ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਨੇ ਕਿ ਸਾਡੀਆਂ ਪੱਗਾਂ ਵਟਾਈਆਂ ਨੇ ਗਿੱਲ ਸਾਹਿਬ ਦੇ ਨਾਲ, ਸਾਡੀ ਪਿੱਠ ਤੇ ਖਲੋਤੇ ਨੇ ਤੇ ਸਾਨੂੰ ਇਸ ਕਰਕੇ ਸਾਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈ। ਉਹਨਾਂ ਦੇ ਨ- ਨਸ਼ਾ ਤਸਕਰਾਂ ਦੇ ਨਾਲ ਉਹਨਾਂ ਦੇ ਖਾਸ ਹੱਥ ਮਿਲੇ ਨੇ, ਉਹਨਾਂ ਵੱਲੋਂ ਇਲਜ਼ਾਮ ਲਾਏ ਜਾਂਦੇ ਨੇ, ਕਿਹਾ ਜਾਂਦਾ ਉਹਨਾਂ ਕੋਲ ਸਾਡੇ ਨਾਲ ਗਿੱਲ ਸਾਹਿਬ ਦੇ ਨਾਲ ਸਾਡੇ ਹੱਥ ਰਲੇ ਨੇ ਸਾਨੂੰ ਕੋਈ।
ਮੈਂ ਗੁਰੂ ਘਰ ਖਲੋ ਕੇ ਗੱਲ ਕਹਿਣਾ, ਭਾਵੇਂ ਮੇਰੇ ਨਾਲ ਰਹਿਣ ਵਾਲਾ ਵੀ ਨਸ਼ਾ ਫੜਿਆ ਜਾਊਗਾ, ਉਹਦੀ ਕੋਈ ਮਦਦ ਨਹੀਂ ਕਰਾਏਗਾ, ਕੋਈ ਜ਼ਮਾਨਤ ਨਹੀਂ ਕਰਾਏਗਾ। ਇਹ ਕੋਈ ਗੱਲ ਨਹੀਂ, ਭਾਵੇਂ ਜਿੱਡਾ ਮਰਜ਼ੀ ਵੱਡਾ, ਭਾਵੇਂ ਪਿੰਡ ਦਾ ਸਰਪੰਚ ਹੈ, ਮੋਹਤਬਰ, ਜਿਹੜਾ ਗਲਤ ਕੰਮ ਕਰੇਗਾ ਉਹ ਨਹੀਂ ਬਖਸ਼ਿਆ ਜਾਵੇਗਾ, ਨਾ ਉਹਦੀ ਕੋਈ ਜ਼ਮਾਨਤ ਜ਼ਮਾਨਤ ਹੀ ਕਰੇਗਾ।
ਠੀਕ ਹੈ ਜੀ, ਧੰਨਵਾਦ।
ਆਹ ਦੱਸੋ ਭੈਣਾ।